ਇੱਕ ਪਾਸੇ ਉਹ ਪਿਆਰ ਦਾ ਸੰਦੇਸ਼ ਦੇ ਰਿਹਾ ਤੇ ਦੂਸਰੇ ਪਾਸੇ ਹੈਕਲ ਦੇ ਵਿੱਚ ਉਸਨੇ ਇਸ ਤਰ੍ਹਾਂ ਕੀਤਾ। ਇੰਨਾ ਗੁੱਸਾ, ਇੰਨਾ ਗੁੱਸਾ ਤੇ ਆਉਣਾ ਨਹੀਂ ਸੀ ਚਾਹੀਦਾ ਯਿਸੂ ਨੂੰ। ਫਸਹ ਦਾ ਪਰਬ ਨੇੜੇ ਆਇਆ ਤੇ ਯਿਸੂ ਆਪਣੇ ਚੇਲਿਆਂ ਦੇ ਨਾਲ ਯਰੂਸ਼ਲਮ ਨੂੰ ਗਏ। ਜਦੋਂ ਉਹ ਹੈਕਲ ਦੇ ਵਿੱਚ ਗਏ ਤੇ ਹੈਕਲ ਦੇ ਵਿੱਚ ਜਾ ਕੇ ਯਿਸੂ ਮਸੀਹ ਨੇ ਉਹ ਦੇਖਿਆ ਜੋ ਨਹੀਂ ਸੀ ਹੋਣਾ ਚਾਹੀਦਾ ਉੱਥੇ। ਕੀ ਦੇਖਿਆ ਯਿਸੂ ਮਸੀਹ ਨੇ? ਕਿ ਉੱਥੇ ਲੋਕ ਪਸ਼ੂ ਜਿਹੜੇ ਚੜਾਵੇ ਵਾਸਤੇ ਚੜਾਏ ਜਾਂਦੇ ਸੀਗੇ ਜਾਂ ਪੰਛੀ, ਉਹ ਵੇਚ ਰਹੇ ਸੀਗੇ। ਉਸ ਤੋਂ ਇਲਾਵਾ ਜਿਹੜੇ ਸਰਾਫ ਹੁੰਦੇ ਨੇ, ਜਿਹੜੇ ਪੈਸੇ ਦਾ ਅਦਲ ਬਦਲ ਕਰਦੇ ਨੇ, ਉਹ ਉੱਥੇ ਦੇਖੇ ਯਿਸੂ ਨੇ। ਤੇ ਯਿਸੂ ਮਸੀਹ ਨੂੰ ਯਿਸੂ ਮਸੀਹ ਨੇ ਰੱਸੀ ਦਾ ਕੋੜਾ ਵੱਟ ਕੇ ਉਹਨਾਂ ਨੂੰ ਉੱਥੋਂ ਬਾਹਰ ਕੱਢਿਆ। ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਮੇਰੇ ਪਿਤਾ ਦੇ ਘਰ ਨੂੰ ਵਪਾਰ ਕਰਨ ਵਾਲੀ ਇੱਕ ਜਗ੍ਹਾ ਬਣਾ ਦਿੱਤਾ ਵਾ। ਤੇ ਚੇਲਿਆਂ ਨੇ ਇਹ ਦੇਖ ਕੇ, ਯਿਸੂ ਮਸੀਹ ਨੂੰ ਇਸ ਤਰ੍ਹਾਂ ਦੇਖ ਕੇ ਤੇ ਚੇਲਿਆਂ ਨੇ ਇੱਕ ਵਚਨ ਚੇਤੇ ਆਇਆ ਕਿ ਇਸ ਤਰ੍ਹਾਂ ਲਿਖਿਆ ਹੋਇਆ ਵਚਨ ਦੇ ਵਿੱਚ ਕਿ ਤੇਰੇ ਘਰ ਦੀ ਗੈਰਤ ਮੈਨੂੰ ਖਾ ਗਈ। ਬਸ ਜਦੋਂ ਵਚਨ ਨੂੰ ਅਸੀਂ ਨਹੀਂ ਜਾਣਦੇ, ਚੰਗੀ ਤਰ੍ਹਾਂ ਨਹੀਂ ਸਮਝਦੇ, ਤੇ ਸਾਨੂੰ ਇਹ ਲੱਗੇਗਾ ਕਿ ਯਿਸੂ ਮਸੀਹ ਨੇ ਗੁੱਸਾ ਕੀਤਾ। ਬੋਲੋ, ਯਿਸੂ ਮਸੀਹ ਨੇ ਗੁੱਸਾ ਕੀਤਾ, ਕ੍ਰੋਧ ਕੀਤਾ। ਇੱਕ ਪਾਸੇ ਉਹ ਪਿਆਰ ਦਾ ਸੰਦੇਸ਼ ਦੇ ਰਿਹਾ ਤੇ ਦੂਸਰੇ ਪਾਸੇ ਹੈਕਲ ਦੇ ਵਿੱਚ ਉਸਨੇ ਇਸ ਤਰ੍ਹਾਂ ਕੀਤਾ। ਇੰਨਾ ਗੁੱਸਾ, ਇੰਨਾ ਗੁੱਸਾ ਤੇ ਆਉਣਾ ਨਹੀਂ ਸੀ ਚਾਹੀਦਾ ਯਿਸੂ ਨੂੰ। ਜਦੋਂ ਸਾਨੂੰ ਵਚਨ ਦੀ ਪਹਿਚਾਣ ਨਹੀਂ ਹੋਵੇਗੀ ਤੇ ਅਸੀਂ ਗਲਤ ਗੱਲ ਨੂੰ ਫੜਾਂਗੇ ਜਾਂ ਅਸੀਂ ਸਾਡਾ ਜਿਹੜਾ ਵਾ ਨਜ਼ਰੀਆ ਵਾ ਦੇਖਣ ਦਾ, ਉਹ ਗਲਤ ਹੋਵੇਗਾ। ਲੇਕਿਨ ਚੇਲੇ ਸਿੱਖਦੇ ਸੀਗੇ, ਚੇਲਿਆਂ ਨੂੰ ਥੋੜੀ ਜਿਹੀ ਪਹਿਚਾਣ ਸੀ। ਚੇਲਿਆਂ ਨੇ ਚੇਲਿਆਂ ਨੂੰ ਯਿਸੂ ਮਸੀਹ ਦੀ ਇਸ ਤਰ੍ਹਾਂ ਕਰਨ ਦੇ ਨਾਲ, ਯਿਸੂ ਮਸੀਹ ਦੇ ਇਸ ਤਰ੍ਹਾਂ ਕਰਨ ਦੇ ਨਾਲ ਚੇਲਿਆਂ ਨੂੰ ਇੱਕ ਵਚਨ ਯਾਦ ਆਇਆ। ਕਿਹੜਾ ਵਚਨ ਸੀਗਾ? ਕਿ ਇਸ ਤਰ੍ਹਾਂ ਲਿਖਿਆ ਹੋਇਆ ਕਿ ਤੇਰੇ ਘਰ ਦੀ ਗੈਰਤ ਮੈਨੂੰ ਖਾ ਗਈ, ਤੇਰੇ ਘਰ ਦੀ ਗੈਰਤ ਮੈਨੂੰ ਖਾ ਗਈ। ਤੇ ਯਿਸੂ ਮਸੀਹ ਨੇ ਕਿਹਾ ਕਿ ਤੁਸੀਂ ਮੇਰੇ ਪਿਤਾ ਦੇ ਘਰ ਨੂੰ ਵਪਾਰ ਕਰਨ ਵਾਲੀ ਇੱਕ ਮੰਡੀ ਜਾਂ ਬਾਜ਼ਾਰ ਬਣਾ ਦਿੱਤਾ ਵਾ। ਤੇ ਯਿਸੂ ਨੇ ਉਹਨਾਂ ਨੂੰ ਉੱਥੋਂ ਕੱਢਿਆ। ਚੇਲਿਆਂ ਨੇ ਸਮਝ ਲਿਆ ਕਿ ਜਿਸ ਤਰ੍ਹਾਂ ਲਿਖਿਆ ਹੋਇਆ ਵਾ ਕਿ ਤੇਰੇ ਘਰ ਦੀ ਗੈਰਤ ਮੈਨੂੰ ਖਾ ਗਈ। ਇਹੋ ਹੀ ਕਾਰਨ ਆ ਕਿ ਯਿਸੂ ਮਸੀਹ ਇਸ ਤਰ੍ਹਾਂ ਕਰ ਰਹੇ ਨੇ। ਤੇ ਜਿਹੜੇ ਯਹੂਦੀ ਸੀਗੇ, ਉਹਨਾਂ ਨੇ ਉਹਨਾਂ ਨੇ ਵੀ ਸੋਚਿਆ ਕਿ ਯਿਸੂ ਮਸੀਹ ਦੇ ਇਸ ਤਰ੍ਹਾਂ ਕਰਨ ਦੇ ਪਿੱਛੇ ਕੋਈ ਨਾ ਕੋਈ ਕਾਰਨ ਹੋਵੇਗਾ। ਯਹੂਦੀਆਂ ਨੇ ਕੀ ਯਿਸੂ ਨੂੰ ਕਿਹਾ? ਕਹਿੰਦੇ ਕਿ ਤੂੰ ਇਸ ਤਰ੍ਹਾਂ ਕਰ ਰਿਹਾ ਵਾ ਤੇ ਇਹਦੇ ਪਿੱਛੇ ਤੂੰ ਸਾਨੂੰ ਕਿਹੜੇ ਨਿਸ਼ਾਨ ਵਿਖਾਉਣਾ ਚਾਹੁੰਦਾ ਵਾ ਜਾਂ ਕਿਹੜੀ ਗੱਲ ਤੂੰ ਸਾਬਿਤ ਕਰਨੀ ਚਾਹੁੰਦਾ ਵਾ? ਯਿਸੂ ਮਸੀਹ ਨੇ ਅੱਗੋਂ ਇਹ ਕਿਹਾ ਕਿ ਤੁਸੀਂ ਇਸ ਹੈਕਲ ਨੂੰ ਢਾਹ ਦਿਓ ਤੇ ਮੈਂ ਫਿਰ ਤੋਂ ਤਿੰਨਾਂ ਦਿਨਾਂ ਦੇ ਵਿੱਚ ਤੁਹਾਨੂੰ ਖੜਾ ਕਰਕੇ ਵਿਖਾਵਾਂਗਾ। ਕਿੰਨਿਆਂ ਦਿਨਾਂ 'ਚ?
ਤਿੰਨਾਂ ਦਿਨਾਂ 'ਚ।
ਤਿੰਨਾਂ ਦਿਨਾਂ 'ਚ। ਤੇ ਯਹੂਦੀ ਅੱਗੋਂ ਕਹਿਣ ਲੱਗੇ ਕਿ ਇਹਨੂੰ ਛਿਆਲੀ ਸਾਲ ਤੇ ਬਣਨ 'ਚ ਲੱਗਿਆ ਤੇ ਹਾਲੇ ਵੀ ਤਿਆਰ ਹੋ ਰਹੀ ਆ। ਛਿਆਲੀ ਸਾਲ ਲੱਗੇ। ਕਿੰਨੇ?
ਛਿਆਲੀ ਸਾਲ।
ਛਿਆਲੀ ਸਾਲ। ਹੁਣ ਇੱਥੇ ਅਸੀਂ ਸਮਝਣਾ ਵਾ, ਜਿਹੜੀ ਭੇਤ ਦੀ ਗੱਲ ਆ ਉਹ ਵੀ ਸਮਝਣੀ ਆ। ਇਹਦੇ ਤੋਂ ਇਲਾਵਾ ਕੁਝ ਚੀਜ਼ਾਂ ਅਸੀਂ ਦੇਖਾਂਗੇ ਪੁਰਾਣੇ ਨੇਮ ਦੇ ਵਿੱਚ। ਮਿਲਾਪ ਦਾ ਤੰਬੂ ਜਦੋਂ ਪਰਮੇਸ਼ਵਰ ਨੇ ਕਿਹਾ ਸੀਗਾ ਮੂਸਾ ਨੂੰ ਬਣਾਉਣ ਦੇ ਵਾਸਤੇ, ਤੇ ਕਿਉਂ ਕਿਹਾ ਸੀਗਾ? ਪਰਮੇਸ਼ਵਰ ਨੇ ਕਿਹਾ ਮੂਸਾ ਨੂੰ ਕਿ ਇਸਰਾਈਲੀਆਂ ਨੂੰ ਕਹਿ ਕਿ ਉਹ ਮੇਰੇ ਲਈ ਇੱਕ ਪਵਿੱਤਰ ਅਸਥਾਨ ਬਣਾਉਣ ਤਾਂ ਜੋ ਮੈਂ ਉਹਨਾਂ ਦੇ ਵਿੱਚ ਵਾਸ ਕਰਾਂ। ਕੂਚ ਦੀ ਕਿਤਾਬ ਪੱਚੀ ਬਾਬ ਅੱਠ ਆਇਤ ਦੇ ਵਿੱਚ। ਉਦੋਂ ਪਰਮੇਸ਼ਵਰ ਉਸ ਮਿਲਾਪ ਵਾਲੇ ਤੰਬੂ ਦੇ ਵਿੱਚੋਂ ਦੀ ਹੋ ਕੇ ਉਹਨਾਂ ਦੇ ਨਾਲ ਗੱਲ ਕਰਦਾ ਸੀ, ਇਸਰਾਈਲੀਆਂ ਦੇ ਨਾਲ, ਮੂਸਾ ਦੇ ਜ਼ਰੀਏ। ਉਹ ਇੱਕ ਟੈਂਪਰੇਰੀ ਸਥਾਨ ਅਸੀਂ ਕਹਿ ਸਕਦੇ ਹਾਂ, ਕਿਉਂਕਿ ਉਸ ਸਮੇਂ ਇਸਰਾਈਲੀ ਕੂਚ ਕਰ ਰਹੇ ਸੀਗੇ। ਕਿੱਥੋਂ? ਮਿਸਰ ਤੋਂ ਕਨਾਨ ਵੱਲ ਨੂੰ। ਕੀ ਕਰ ਰਹੇ ਸੀਗੇ? ਕੂਚ ਕਰ ਰਹੇ ਸੀਗੇ, ਜਾ ਰਹੇ ਸੀਗੇ। ਉਹਦੇ ਤੋਂ ਬਾਅਦ ਸੁਲੇਮਾਨ ਬਾਦਸ਼ਾਹ ਨੇ, ਸੁਲੇਮਾਨ ਰਾਜਾ ਨੇ ਹੈਕਲ ਬਣਾਈ ਪਰਮੇਸ਼ਵਰ ਦੇ ਵਾਸਤੇ। ਉਸ ਹੈਕਲ ਨੂੰ ਬਣਾਉਣ ਦੇ ਵਾਸਤੇ ਕਿੰਨਾ ਸਮੇਂ ਲੱਗਾ ਦੱਸੋ? ਬੋਲੋ ਬੋਲੋ ਬੋਲੋ। ਨਹੀਂ, ਸੱਤ ਸਾਲ। ਬੋਲੋ ਫਿਰ ਬੋਲੋ। ਸੁਲੇਮਾਨ ਨੇ ਜਿਹੜੀ ਹੈਕਲ ਤਿਆਰ ਕਰਵਾਈ ਉਸ ਨੂੰ ਕਿੰਨਾ ਸਮਾਂ ਲੱਗਾ? ਸੱਤ ਸਾਲ। ਤੇ ਫਿਰ ਇਹ ਕਿਹੜੇ ਛਿਆਲੀ ਸਾਲ ਦੀ ਗੱਲ ਕਰ ਰਹੇ ਸੀਗੇ ਯਹੂਦੀ? ਸੁਲੇਮਾਨ ਨੇ ਜਿਹੜੀ ਹੈਕਲ ਬਣਾਈ ਉਸ ਹੈਕਲ ਨੂੰ ਬਾਅਦ ਵਿੱਚ ਢਾਹ ਦਿੱਤਾ ਗਿਆ। ਉਹਦੇ ਤੋਂ ਬਾਅਦ ਫਿਰ ਬਣਾਈ ਗਈ। ਅਜ਼ਰਾ ਦੇ ਟਾਈਮ ਦੇ ਵਿੱਚ ਵੀ, ਅਜ਼ਰਾ ਦੇ ਸਮੇਂ ਦੇ ਵਿੱਚ ਵੀ ਬਣਾਈ ਗਈ। ਉਸ ਤੋਂ ਬਾਅਦ ਇੱਕ ਰਾਜਾ ਸੀਗਾ, ਉਹਨੇ ਇਹ ਸ਼ੁਰੂ ਕਰਵਾਇਆ ਸੀਗਾ ਤੇ ਇਹ ਬਣ ਰਹੀ ਸੀ ਹਲੇ।
ਇਹ ਦੇਖੋ ਕਿ ਛਿਆਲੀ ਸਾਲ ਜੇ ਉਹਨਾਂ ਨੇ ਕਿਹਾ ਵਾ, ਇਹ ਗੱਲ ਸੱਚ ਆ ਕਿ ਛਿਆਲੀ ਸਾਲ ਲੱਗੇ ਆ ਹੈਕਲ ਨੂੰ ਬਣਾਉਣ ਦੇ ਵਾਸਤੇ। ਕਿੰਨੇ ਸਾਲ? ਛਿਆਲੀ ਸਾਲ ਲੱਗੇ ਆ ਹੈਕਲ ਨੂੰ ਬਣਾਉਣ ਵਾਸਤੇ, ਤੇ ਤੂੰ ਤਿੰਨਾਂ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਇਹਨੂੰ ਫਿਰ ਤੋਂ ਢਾਹ ਢਾਹ ਕੇ ਤੇ ਤਿੰਨਾਂ ਦਿਨਾਂ ਵਿੱਚ ਕਿਸ ਤਰ੍ਹਾਂ ਖੜੀ ਕੀਤੀ ਜਾ ਸਕਦੀ ਹੈ? ਕੀ ਯਿਸੂ ਮਸੀਹ ਇਸ ਤਰ੍ਹਾਂ ਕਰ ਸਕਦਾ ਸੀਗਾ? ਜਿਹੜਾ ਕੰਮ ਛਿਆਲੀ ਸਾਲ 'ਚ ਹੋਣਾ ਸੀਗਾ ਜਾਂ ਹੋਇਆ ਸੀਗਾ, ਤੇ ਯਿਸੂ ਮਸੀਹ ਕਰ ਕਰ ਸਕਦਾ ਸੀਗਾ ਤਿੰਨਾਂ ਦਿਨਾਂ 'ਚ? ਹਾਂ, ਬੋਲੋ।
ਉਹ ਹੈਕਲ ਦੀ ਗੱਲ ਨਹੀਂ ਕਰਦਾ।
ਹਾਂ, ਯਿਸੂ ਮਸੀਹ ਉਸ ਹੈਕਲ ਦੀ ਗੱਲ ਨਹੀਂ ਸੀ ਕਰ ਰਿਹਾ। ਯਿਸੂ ਮਸੀਹ ਇਹ ਸਰੀਰ ਰੂਪੀ ਹੈਕਲ ਦੀ ਗੱਲ ਕਰ ਰਿਹਾ ਸੀਗਾ। ਕਿਹੜੀ?
ਸਰੀਰ।
ਇਸ ਸਰੀਰ ਵਾਲੀ ਜਿਹੜੀ ਹੈਕਲ ਦੀ ਗੱਲ ਕਰ ਰਿਹਾ ਸੀਗਾ। ਇਹਦੇ ਵਿੱਚ ਇਸੇ ਤਰ੍ਹਾਂ ਲਿਖਿਆ ਵੀ ਹੈ ਜਦੋਂ ਅਸੀਂ ਪੜ੍ਹਦੇ ਹਾਂ। ਯਿਸੂ ਮਸੀਹ ਕਰ ਰਿਹਾ ਸੀਗਾ ਆਪਣੇ ਸਰੀਰ ਵਾਲੀ ਹੈਕਲ ਦੀ ਗੱਲ ਕਰ ਰਿਹਾ ਸੀਗਾ। ਮਿਲਾਪ ਦੇ ਤੰਬੂ ਨੂੰ ਬਣਾਉਣ ਵਾਸਤੇ ਥੋੜਾ ਸਮੇਂ ਲੱਗਾ ਸੀਗਾ, ਤੇ ਸੁਲੇਮਾਨ ਨੇ ਜਿਹੜੀ ਹੈਕਲ ਬਣਾਈ ਸੀ, ਕਿੰਨੇ ਸਾਲ ਲੱਗੇ? ਸੱਤ ਸਾਲ। ਤੇ ਯਹੂਦੀ ਜਿਹੜੇ ਇਹ ਛਿਆਲੀ ਸਾਲ ਦੀ ਗੱਲ ਕਰਦੇ ਆ, ਫਿਰ ਇਹਦੀ ਮੁਰੰਮਤ ਕੀਤੀ ਗਈ ਸੀ ਜਾਂ ਫਿਰ ਇਸ ਨੂੰ ਉਸਾਰਿਆ ਗਿਆ ਸੀਗਾ। ਤੇ ਉਹ ਯਿਸੂ ਮਸੀਹ ਦੀ ਇਸ ਗੱਲ ਨੂੰ ਸਮਝ ਨਹੀਂ ਪਾਏ, ਪਹਿਚਾਣ ਨਹੀਂ ਪਾਏ ਤੇ ਕਹਿਣ ਲੱਗੇ ਕਿ ਜਿਸ ਕੰਮ ਨੂੰ ਕਰਨ ਲੱਗਿਆਂ ਛਿਆਲੀ ਸਾਲ ਲੱਗੇ ਤੇ ਤੂੰ ਤਿੰਨਾਂ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਕਰ ਦਵੇਂਗਾ? ਲੇਕਿਨ ਯਿਸੂ ਮਸੀਹ ਨੇ ਉਹਨਾਂ ਨੂੰ ਇਸ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਜਿਹੜਾ ਇਨਸਾਨ ਸਿੱਖਣਾ ਨਹੀਂ ਚਾਹੁੰਦਾ, ਉਹ ਵਚਨ ਤੋਂ ਬੇਖਬਰ ਰਹਿੰਦਾ ਵਾ, ਉਹਨੂੰ ਵਚਨ ਦੇ ਬਾਰੇ ਕੁਝ ਪਤਾ ਨਹੀਂ ਲੱਗਦਾ। ਤੇ ਜਿਹੜਾ ਸਿੱਖਣਾ ਚਾਹੁੰਦਾ ਵਾ, ਬੋਲੋ, ਉਹ ਵਚਨ ਪੂਰਾ ਵੀ ਕਰੇ।
ਜਿਹੜਾ ਸਿੱਖਣਾ ਚਾਹੁੰਦਾ, ਉਹ ਵਚਨ ਪੂਰਾ ਵੀ ਕਰੇ।
ਵਚਨ ਇਕੱਲਾ ਸੁਣ ਲੈਣਾ ਜਾਂ ਡਾਇਰੀ ਤੇ ਨੋਟ ਕਰ ਲੈਣਾ, ਕਾਪੀ ਤੇ ਨੋਟ ਕਰ ਲੈਣਾ, ਤੇ ਬਾਅਦ ਵਿੱਚ ਆਪਣੀ ਮਰਜ਼ੀ ਕਰ ਲੈਣੀ, ਇਹਦੇ ਨਾਲ ਕੋਈ ਅਸਰ ਨਹੀਂ ਹੋਣਾ, ਕੋਈ ਫਾਇਦਾ ਨਹੀਂ ਹੋਣਾ। ਇਹ ਇਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਅਸੀਂ ਸਕੂਲ ਦੇ ਵਿੱਚ ਜਾਂਦੇ ਹਾਂ, ਸਬਕ ਲੈ ਕੇ ਅਸੀਂ ਵਾਪਸ ਆ ਜਾਂਦੇ ਹਾਂ। ਲੇਕਿਨ ਇਹ ਜਿਹੜੀ ਰੂਹਾਨੀ ਇਬਾਦਤ ਆ, ਇਸ ਦਾ ਅਰਥ ਇਹ ਆ ਕਿ ਅਸੀਂ ਵਚਨ ਸੁਣੀਏ, ਵਚਨ ਤੇ ਅਮਲ ਵੀ ਕਰੀਏ, ਵਚਨ ਤੇ ਅਮਲ ਵੀ ਕਰੀਏ। ਅਮਲ ਕਰਾਂਗੇ ਤੇ ਸਾਡਾ ਈਮਾਨ ਮਜ਼ਬੂਤ ਹੋਵੇਗਾ। ਤੇ ਯਿਸੂ ਮਸੀਹ ਨੇ ਕੀਤੀ ਸੀਗੀ ਗੱਲ ਇਸ ਸਰੀਰ ਦੀ ਹੈਕਲ ਦੀ। ਕੁਰਿੰਥੀਆਂ ਦੀ ਪੱਤਰੀ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਤੇ ਉੱਥੇ ਇਸ ਤਰ੍ਹਾਂ ਜ਼ਿਕਰ ਆਉਂਦਾ, ਮੈਂ ਪਵਿੱਤਰ ਆਤਮਾ ਦਾ ਮੰਦਿਰ ਹਾਂ।
ਮੈਂ ਪਵਿੱਤਰ ਆਤਮਾ ਦਾ ਮੰਦਰ ਹਾਂ।
ਮੈਂ ਪਵਿੱਤਰ ਆਤਮਾ ਦਾ ਮੰਦਿਰ ਹਾਂ।
ਮੈਂ ਪਵਿੱਤਰ ਆਤਮਾ ਦਾ ਮੰਦਰ ਹਾਂ।
ਇਹ ਉਹਨਾਂ ਵਾਸਤੇ ਆ ਜਿਨ੍ਹਾਂ ਨੇ ਤੌਬਾ ਕਰਕੇ ਬਪਤਿਸਮਾ ਲਿਆ ਵਾ, ਸਾਰਿਆਂ ਵਾਸਤੇ ਨਹੀਂ। ਮੈਂ ਪਵਿੱਤਰ ਆਤਮਾ ਦਾ ਮੰਦਿਰ ਹਾਂ।
ਮੈਂ ਪਵਿੱਤਰ ਆਤਮਾ ਦਾ ਮੰਦਰ ਹਾਂ।
ਜੇ ਅਸੀਂ ਪਵਿੱਤਰ ਆਤਮਾ ਦੇ ਮੰਦਿਰ ਆ ਤੇ ਸਾਨੂੰ ਆਪਣੀ ਕਿੰਨੀ ਹਿਫਾਜ਼ਤ ਕਰਨੀ ਚਾਹੀਦੀ ਆ, ਕਿੰਨੀ ਜ਼ਿਆਦਾ ਹਿਫਾਜ਼ਤ, ਸਾਨੂੰ ਕਿੰਨਾ ਜ਼ਿਆਦਾ ਧਿਆਨ ਆਪਣਾ ਰੱਖਣਾ ਚਾਹੀਦਾ ਵਾ। ਜਿਹੜਾ ਇਹਨਾਂ ਨੇ ਭਜਨ ਗਾਇਆ ਬੱਚਿਆਂ ਨੇ, ਇਹਦੇ ਵਿੱਚ ਇੱਕ ਸ਼ਬਦ ਸੀਗਾ, मैं नूर का फर्जंद हूँ, रूहे खुदा की पसंद हूँ। ਯਾਨੀ ਕਿ ਮੈਂ ਰੋਸ਼ਨੀ ਦਾ ਪੁੱਤਰ ਹਾਂ ਤੇ ਰੂਹੇ ਖੁਦਾ ਦੀ ਮੈਂ ਪਸੰਦ ਆ, ਖੁਦਾ ਦੀ ਮੈਂ ਪਸੰਦ ਆ। ਤੇ ਜੇ ਸਾਨੂੰ ਖੁਦਾ ਪਸੰਦ ਕਰ ਰਿਹਾ ਤੇ ਹੋਰ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ? ਇਸ ਕਰਕੇ ਇਹ ਯਾਦ ਰੱਖਣਾ ਵਾ, ਆਪਣੀ ਪਹਿਚਾਣ ਉਦੋਂ ਹੋਣੀ ਆ ਸਾਨੂੰ ਜਦੋਂ ਸਾਡੇ ਕੋਲ ਪਵਿੱਤਰ ਆਤਮਾ ਹੋਵੇਗਾ ਕਿ ਅਸੀਂ ਕਿੰਨੇ ਕੀਮਤੀ ਆ। ਬਿਨਾਂ ਪਵਿੱਤਰ ਆਤਮਾ ਤੋਂ ਸਾਨੂੰ ਆਪਣੀ ਪਹਿਚਾਣ ਨਹੀਂ ਪਤਾ ਲੱਗਣੀ ਕਿ ਅਸੀਂ ਕੌਣ ਆ ਜਾਂ ਪਰਮੇਸ਼ਵਰ ਨੇ ਸਾਨੂੰ ਕਿਉਂ ਬਣਾਇਆ ਵਾ, ਪਰਮੇਸ਼ਵਰ ਨੇ ਇਨਸਾਨ ਨੂੰ ਕਿਉਂ ਬਣਾਇਆ ਵਾ ਤੇ ਕਿਉਂ ਇਨਸਾਨ ਦਾ ਪਵਿੱਤਰ ਆਤਮਾ ਦੇ ਚਲਾਇਆ ਚੱਲਣਾ ਕਿਉਂ ਜ਼ਰੂਰੀ ਆ। ਉਨੀ ਦੇਰ ਤੱਕ ਨਹੀਂ ਪਤਾ ਚੱਲੇਗਾ ਜਿੰਨੀ ਦੇਰ ਤੱਕ ਪਵਿੱਤਰ ਆਤਮਾ ਸਾਡੇ ਕੋਲ ਨਹੀਂ ਹੋਵੇਗਾ। ਤੌਬਾ ਕਰਕੇ ਬਪਤਿਸਮਾ ਲਵਾਂਗੇ ਤੇ ਸਾਨੂੰ ਪਵਿੱਤਰ ਆਤਮਾ ਮਿਲੇਗਾ। ਪਵਿੱਤਰ ਆਤਮਾ ਦੇ ਮਸਹ ਦੇ ਵਿੱਚ ਅਸੀਂ ਹੋਰ ਮਸਹ ਪ੍ਰਾਪਤ ਕਰਾਂਗੇ, ਕਰਦੇ ਜਾਵਾਂਗੇ ਤੇ ਫਿਰ ਪਵਿੱਤਰ ਆਤਮਾ ਸਾਨੂੰ ਤਾਲੀਮ ਦੇ ਨਾਲ ਗਾਈਡ ਕਰੇਗਾ। ਯਿਸੂ ਮਸੀਹ ਨੇ ਕਿਹਾ ਕਿ ਇਹ ਜਿਹੜਾ ਤੁਹਾਡਾ ਸਹਾਇਕ ਜਿਹੜਾ ਤੁਹਾਨੂੰ ਮਿਲੇਗਾ, ਇਹ ਤੁਹਾਨੂੰ ਵਚਨ ਸਿਖਾਵੇਗਾ ਵੀ। ਬੋਲੋ, ਵਚਨ ਸਿਖਾਵੇਗਾ ਵੀ ਤੇ ਵਚਨ ਚੇਤਾ ਵੀ ਕਰਵਾਵੇਗਾ।
ਵਚਨ ਸਿਖਾਵੇਗਾ।
ਵਚਨ ਸਿਖਾਵੇਗਾ ਵੀ।
ਤੇ ਵਚਨ ਚੇਤਾ ਵੀ ਕਰਾਵੇਗਾ।
ਅੱਛਾ, ਹੁਣ ਇਹਦੇ ਵਿੱਚ ਪਵਿੱਤਰ ਆਤਮਾ ਦਾ ਕੋਈ ਦੋਸ਼ ਨਹੀਂ ਹੈ ਕਿ ਅਸੀਂ ਵਚਨ ਸਿੱਖ ਤੇ ਲੈਂਦੇ ਹਾਂ ਤੇ ਬਾਅਦ ਵਿੱਚ ਸਾਨੂੰ ਵਚਨ ਚੇਤੇ ਨਹੀਂ ਆਉਂਦਾ ਜਦੋਂ ਜ਼ਰੂਰਤ ਹੁੰਦੀ ਆ। ਬੋਲੋ, ਦੋ ਰਸਤੇ ਹੁੰਦੇ ਆ ਜਦੋਂ ਸਾਹਮਣੇ ਆ ਤੇ ਇੱਕ ਚੁਣਨਾ ਹੁੰਦਾ ਵਾ। ਦੋ ਰਸਤੇ ਉਸ ਇਨਸਾਨ ਦੇ ਸਾਹਮਣੇ ਆਉਂਦੇ ਆ ਜਿਹੜੇ ਰੂਹ ਦੇ ਚਲਾਇਆ ਨਹੀਂ ਚੱਲਦੇ। ਨਹੀਂ ਤੇ ਜਿਹੜਾ ਰੂਹ ਦੇ ਚਲਾਇਆ ਚੱਲੇਗਾ ਉਹਨੂੰ ਪਤਾ ਵਾ ਕਿ ਰਸਤਾ ਇੱਕ ਹੀ ਆ। ਬੋਲੋ, ਦੂ- ਦੂਸਰੇ ਰਸਤੇ ਦਾ ਖਿਆਲ ਜਾਂ ਉਹਦੇ ਤੇ ਚੱਲਣ ਦਾ ਮਨ ਉਸ ਇਨਸਾਨ ਦਾ ਕਰੇਗਾ ਜਿਹੜਾ ਆਪਣੀ ਮਰਜ਼ੀ ਦੇ ਨਾਲ ਚੱਲਣਾ ਚਾਹੁੰਦਾ ਵਾ।
ਰਸਤਾ ਇੱਕ ਹੀ ਹੈ।
ਲੇਕਿਨ ਜਿਹੜਾ ਪਵਿੱਤਰ ਆਤਮਾ ਦੇ ਚਲਾਇਆ ਚੱਲਦਾ ਵਾ, ਉਹਨੂੰ ਪਤਾ ਵਾ ਕਿ ਮੇਰਾ ਰਸਤਾ ਉਹਨੇ ਤਿਆਰ ਕੀਤਾ ਵਾ, ਉਹਨੂੰ ਪਤਾ ਵਾ, ਪਰਮੇਸ਼ਵਰ ਨੂੰ ਪਤਾ ਵਾ, ਤੇ ਜਿਸ ਤਰ੍ਹਾਂ ਪਵਿੱਤਰ ਆਤਮਾ ਮੈਨੂੰ ਗਾਈਡ ਕਰੇਗਾ ਮੈਂ ਉਸੇ ਰਸਤੇ ਤੇ ਚੱਲਾਂਗਾ। ਮੇਰੇ ਸਾਹਮਣੇ ਦੋ ਰਸਤੇ ਨਹੀਂ ਆਉਣੇ। ਇੱਕ ਕਵਿਤਾ ਵੀ ਆ, the the road not taken, ਰਾਹ ਜਿਹੜਾ ਨਹੀਂ ਚੁਣਿਆ, ਇੱਕ ਚੁਣਿਆ ਦੂਸਰਾ ਨਹੀਂ ਚੁਣਿਆ। ਲੇਕਿਨ ਜਿਹੜਾ ਪਵਿੱਤਰ ਆਤਮਾ ਦੇ ਚਲਾਇਆ ਚੱਲਦੇ ਉਹਨਾਂ ਨੂੰ ਪਤਾ ਸਾਡਾ ਰਾਹ ਇੱਕ ਹੀ ਆ, ਯਿਸੂ ਮਸੀਹ ਆ ਸਾਡਾ ਰਾਹ, ਇਹਦੇ ਤੇ ਹੀ ਚੱਲਣਾ ਵਾ। ਅੱਗੇ ਜਦੋਂ ਅਸੀਂ ਦੇਖਦੇ ਆ ਤੇ ਚੇਲਿਆਂ ਨੇ ਇਸ ਗੱਲ ਦਾ ਉਹਨਾਂ ਨੂੰ ਪਤਾ ਲੱਗ ਗਿਆ ਕਿ ਯਿਸੂ ਮਸੀਹ ਨੇ ਕਿਹਾ ਕਿ ਫਿਰ ਤੀਸਰੇ ਦਿਹਾੜੇ ਮੈਂ ਜੀ ਉਠਾਂਗਾ। ਇਸ ਗੱਲ ਨੂੰ ਉਹਨਾਂ ਨੇ ਵਚਨ ਦੀ ਉਸ ਗੱਲ ਨਾਲ ਜੋੜ ਕੇ ਦੇਖਿਆ ਜਿਹੜੀ ਯਿਸੂ ਮਸੀਹ ਨੇ ਕਹੀ ਸੀਗੀ। ਕਿਹੜੀ ਗੱਲ? ਯਿਸੂ ਮਸੀਹ ਨੇ ਕਿਹਾ ਸੀਗਾ ਮੈਂ ਫਿਰ ਤੋਂ ਤਿੰਨਾਂ ਦਿਨਾਂ ਦੇ ਵਿੱਚ ਇਸ ਨੂੰ, ਇਸ ਮੰਦਿਰ ਨੂੰ ਖੜਾ ਕਰ ਦਵਾਂਗਾ, ਇਸ ਹੈਕਲ ਨੂੰ ਖੜਾ ਕਰ ਦਵਾਂਗਾ, ਤਿਆਰ ਕਰ ਦਵਾਂਗਾ। ਹੁਣ ਚੇਲਿਆਂ ਨੇ ਜਾਣ ਲਿਆ ਕਿ ਵਾਕਈ ਉਹ ਗੱਲ ਸਹੀ ਸੀ ਜਿਹੜੀ ਯਿਸੂ ਮਸੀਹ ਕਹਿੰਦਾ ਸੀ।
ਤੇ ਕਦੋਂ ਇਹਨਾਂ ਨੇ ਵਿਸ਼ਵਾਸ ਕੀਤਾ? ਜਦੋਂ ਯਿਸੂ ਮਸੀਹ ਨੇ ਆਪਣੀ ਜਾਨ ਦੇ ਦਿੱਤੀ ਸਲੀਬ ਤੇ, ਵਚਨ ਨੂੰ ਪੂਰਾ ਕਰ ਦਿੱਤਾ, ਤੇ ਫਿਰ ਇਹਨਾਂ ਨੇ ਕੀ ਕੀਤੀ? ਪ੍ਰਤੀਤ ਕੀਤੀ। ਕੀ ਕੀਤੀ? ਹਾਂ, ਪੜਾਂਗੇ ਇਹ ਵਾਲੀ ਆਇਤ, ਬਾਈ ਆਇਤ ਪੜੋ।
अत जब वह मुर्दों में से जी उठा तो उसके चेलों को स्मरण आया कि उसने यह क्या अ, कहा था, और उन्होंने पवित्र शास्त्र और उस वचन की जो यीशु ने कहा था प्रतीत की।
ਸਮਰਨ ਆਇਆ, ਯਾਨੀ ਕਿ ਉਹਨਾਂ ਨੂੰ ਚੇਤੇ ਆਇਆ। ਕਦੋਂ ਆਇਆ? ਜਦੋਂ ਯਿਸੂ ਮਸੀਹ ਨੇ ਉਹ ਕਰਕੇ ਵਿਖਾਤਾ। ਯਿਸੂ ਮਸੀਹ ਨੇ ਜਦੋਂ ਯਿਸੂ ਮਸੀਹ ਨੇ ਵਚਨ ਪੂਰਾ ਕਰ ਦਿੱਤਾ ਨਾ, ਉਦੋਂ ਵਿਸ਼ਵਾਸ ਕੀਤਾ, ਪਹਿਲਾਂ ਨਹੀਂ ਕੀਤਾ। ਜਦੋਂ ਕੀ ਕੀਤਾ? ਯਿਸੂ ਮਸੀਹ ਨੇ ਵਚਨ ਪੂਰਾ ਕਰ ਦਿੱਤਾ ਨਾ, ਉਸ ਸਮੇਂ ਉਹਨਾਂ ਨੇ ਪ੍ਰਤੀਤ ਕੀਤੀ। ਅੱਛਾ, ਇਸ ਤਰ੍ਹਾਂ ਕਿਉਂ? ਕਿਉਂਕਿ ਉਹਨਾਂ ਦੇ ਕੋਲ ਉਸ ਸਮੇਂ ਪਵਿੱਤਰ ਆਤਮਾ ਨਹੀਂ ਸੀ। ਉਹਨਾਂ ਦੇ ਕੋਲ ਉਸ ਸਮੇਂ ਪਵਿੱਤਰ ਆਤਮਾ ਨਹੀਂ ਸੀ। ਤੇ ਜਦੋਂ ਪਵਿੱਤਰ ਆਤਮਾ ਉਹਨਾਂ ਨੂੰ ਮਿਲਿਆ ਤੇ ਫਿਰ ਉਹਨਾਂ ਨੇ ਉਹੀ ਕੰਮ ਕੀਤਾ ਜੋ ਪਵਿੱਤਰ ਆਤਮਾ ਨੇ ਕਿਹਾ। ਪਹਿਲਾਂ ਕਦੀ ਡਰ ਜਾਂਦੇ ਸੀਗੇ, ਕਦੀ ਜ਼ਿਆਦਾ ਜੋਸ਼ ਦੇ ਵਿੱਚ ਬੜੇ ਬੜੇ ਯਿਸੂ ਨਾਲ ਵਾਅਦੇ ਕਰ ਲੈਂਦੇ ਸੀਗੇ, ਲੇਕਿਨ ਲੇਕਿਨ ਜਦੋਂ ਉਹਨਾਂ ਨੂੰ ਪਵਿੱਤਰ ਆਤਮਾ ਮਿਲਿਆ ਫਿਰ ਉਹਨਾਂ ਨੇ ਉਸੇ ਤਰ੍ਹਾਂ ਕੀਤਾ ਜਿਸ ਤਰ੍ਹਾਂ ਪਰਮੇਸ਼ਵਰ ਦੀ ਮਰਜ਼ੀ ਸੀ। ਇਸ ਕਰਕੇ ਬਿਨਾਂ ਪਵਿੱਤਰ ਆਤਮਾ ਤੋਂ ਇਨਸਾਨ ਪਰਮੇਸ਼ਵਰ ਦੀ ਮਰਜ਼ੀ ਨੂੰ ਪੂਰਾ ਨਹੀਂ ਕਰ ਸਕਦਾ। ਜੋਸ਼ ਹੋ ਸਕਦਾ ਵਾ ਦੁਨਿਆਵੀ ਕਿ ਹਾਂ ਮੈਂ ਕਰਾਂਗਾ ਕਰਾਂਗਾ ਕਰਾਂਗਾ, ਲੇਕਿਨ ਇਹ ਹਰ ਤਰ੍ਹਾਂ ਦਾ ਜੋਸ਼ ਜਿਹੜਾ ਵਾ ਇਹ ਫੇਲ ਹੋ ਜਾਂਦਾ ਵਾ ਜਦੋਂ ਸਾਡੇ ਸਾਹਮਣੇ ਇੱਕ ਆਪਣੇ ਮਨ ਦੀ, ਇੱਕ ਵਚਨ ਨੂੰ ਚੁਣਨ ਦੀ ਗੱਲ ਆਉਂਦੀ ਤੇ ਅਸੀਂ ਆਪਣੇ ਮਨ ਦੀ ਗੱਲ ਨੂੰ ਚੁਣ ਲੈਂਦੇ ਹਾਂ ਬੜੇ ਆਰਾਮ ਦੇ ਨਾਲ, ਕਿਉਂਕਿ ਵਚਨ ਨੂੰ ਪੂਰਾ ਕਰਨ ਦਾ ਸ਼ੌਂਕ ਓਨੀ ਦੇਰ ਤੱਕ ਜਾਂ ਵਚਨ ਨੂੰ ਚੁਣਨਾ, ਇਹ ਫੈਸਲਾ ਲੈਣਾ ਓਨੀ ਦੇਰ ਤੱਕ ਅਸੀਂ ਲੈ ਨਹੀਂ ਸਕਦੇ ਜਿੰਨੀ ਦੇਰ ਤੱਕ ਸਾਡੇ ਕੋਲ ਪਵਿੱਤਰ ਆਤਮਾ ਨਹੀਂ ਹੈ। ਫਿਰ ਅਸੀਂ ਜਦੋਂ ਪਵਿੱਤਰ ਆਤਮਾ ਦੇ ਚਲਾਇਆ ਚੱਲਾਂਗੇ ਤੇ ਫਿਰ ਹਰ ਹੁਕਮ, ਹਰ ਵਚਨ ਜਿਹੜਾ ਵਾ ਅਸੀਂ ਪੂਰਾ ਕਰ ਸਕਦੇ ਹਾਂ। ਜਦੋਂ ਅੱਗੇ ਅਸੀਂ ਇਸੇ ਬਾਬ ਦੇ ਵਿੱਚ ਪੜ੍ਹਦੇ ਹਾਂ, ਉੱਥੇ ਹੋਰ ਇੱਕ ਚੀਜ਼ ਸਿੱਖਣ ਵਾਸਤੇ ਆ ਸਾਡੇ ਕਿ ਯਿਸੂ ਮਸੀਹ ਨੇ ਯਰੂਸ਼ਲਮ ਦੇ ਵਿੱਚ ਉੱਥੇ ਪਰਮੇਸ਼ਵਰ ਦੀ ਮਰਜ਼ੀ ਨੂੰ ਪੂਰਾ ਕੀਤਾ ਤੇ ਬਹੁਤ ਸਾਰੇ ਨਿਸ਼ਾਨ ਪਰਮੇਸ਼ਵਰ ਨੇ ਯਿਸੂ ਮਸੀਹ ਦੇ ਦੁਆਰਾ ਯਰੂਸ਼ਲਮ ਦੇ ਵਿੱਚ ਦਿਖਾਏ ਤੇ ਲੋਕਾਂ ਨੇ ਉਹ ਨਿਸ਼ਾਨ ਦੇਖ ਕੇ, ਚਿੰਨ੍ਹ ਦੇਖ ਕੇ ਤੇ ਯਿਸੂ ਮਸੀਹ ਤੇ ਪ੍ਰਤੀਤ ਕੀਤੀ, ਯਿਸੂ ਮਸੀਹ ਤੇ ਨਿਹਚਾ ਲਿਆਂਦੀ। ਕੀ ਵੇਖ ਕੇ?
ਨਿਸ਼ਾਨ।
ਨਿਸ਼ਾਨ ਵੇਖ ਕੇ। ਅਸੀਂ ਇਮਾਨਦਾਰ, ਅਸੀਂ ਯਿਸੂ ਜੈਸੇ ਬਣਨਾ ਵਾ। ਕਿਹਦੇ ਜੈਸੇ?
ਯਿਸੂ ਯਿਸੂ।
ਅਸੀਂ ਭੇਤ ਦੀ ਗੱਲ ਨੂੰ ਨੋਟ ਕਰਨਾ ਵਾ, ਉਹਦਾ ਫਲ ਕੀ ਹੋਵੇਗਾ ਇੱਧਰ ਨੂੰ ਨਹੀਂ ਅਸੀਂ ਜਾਣਾ, ਹੁਕਮ ਨੂੰ ਪੂਰਾ ਕਰਨਾ ਵਾ। ਕਿਹਨੂੰ?
ਹੁਕਮ।
ਇਸ ਤਰ੍ਹਾਂ ਅਸੀਂ ਪਿਛਲੀ ਵਾਰੀ ਕੀ ਸਿੱਖਿਆ ਸੀਗਾ?
ਯਿਸੂ ਮਸੀਹ ਜਦੋਂ ਇੱਕ ਵਿਆਹ ਦੇ ਵਿੱਚ, ਸ਼ਾਦੀ ਦੇ ਵਿੱਚ ਗਏ, ਉੱਥੇ ਜਾ ਕੇ ਯਿਸੂ ਮਸੀਹ ਨੇ ਉਨੀ ਦੇਰ ਤੱਕ ਕੁਝ ਨਹੀਂ ਕੀਤਾ ਜਿੰਨੀ ਦੇਰ ਤੱਕ ਪਰਮੇਸ਼ਵਰ ਦੀ ਮਰਜ਼ੀ ਨਹੀਂ ਸੀ। ਕਦੋਂ ਕੀਤਾ? ਜਦੋਂ ਸਮੇਂ ਆਇਆ। ਬੋਲੋ।
ਜਦੋਂ ਸਮੇਂ ਆਇਆ।
ਨਾ ਉਹਨਾਂ ਨੇ ਆਪਣੇ ਮਾਤਾ ਦੀ ਸਿਫਾਰਿਸ਼ ਤੇ ਧਿਆਨ ਦਿੱਤਾ। ਤੇ ਇਹਦਾ ਅਰਥ ਇਹ ਬਿਲਕੁਲ ਨਹੀਂ ਹੈ ਕਿ ਉਹਨਾਂ ਨੇ ਆਪਣੇ ਮਾਤਾ ਦੀ ਗੱਲ ਨੂੰ ਟਾਲਿਆ। ਨਹੀਂ, ਉਹਨਾਂ ਨੇ ਜਿਹੜੀ ਜ਼ਰੂਰੀ ਗੱਲ ਸੀਗੀ ਉਹਦੇ ਤੇ ਧਿਆਨ ਦਿੱਤਾ ਤੇ ਸਮੇਂ ਆਉਣ ਤੇ ਉਹ ਕੀਤਾ ਜੋ ਪਰਮੇਸ਼ਵਰ ਦੀ ਮਰਜ਼ੀ ਸੀ। ਦੂਸਰੀ ਗੱਲ, ਨੇਕ ਸਲਾਹ ਦਿੱਤੀ ਸੀ। ਅਸੀਂ ਸਿੱਖਿਆ ਸੀਗਾ, ਮਰੀਅਮ ਨੇ ਨੇਕ ਸਲਾਹ ਦਿੱਤੀ ਸੀਗੀ ਉਹ ਟਹਿਲੂਆਂ ਨੂੰ ਕਿ ਜੋ ਤੁਹਾਨੂੰ ਉਹ ਕਹੇ ਸੋ ਕਰੋ। ਤੀਸਰੀ ਗੱਲ ਕੀ ਸਿੱਖੀ ਸੀ ਕਿ ਯਿਸੂ ਮਸੀਹ ਨੇ ਹੁਕਮ ਦਿੱਤਾ ਤੇ ਟਹਿਲੂਆਂ ਨੇ ਬਿਨਾਂ ਸਵਾਲ ਦੇ ਬਿਨਾਂ ਸ਼ੱਕ ਕੀਤੇ ਉਸ ਵਚਨ ਤੇ ਅਮਲ ਕੀਤਾ। ਇਸ ਕਰਕੇ ਅਸੀਂ ਨਿਸ਼ਾਨ ਵੇਖ ਕੇ ਨਿਹਚਾ ਨਹੀਂ ਕਰਨੀ, ਬਿਨ ਦੇਖਿਆ ਕਰਨੀ ਆ। ਬੋਲੋ।
ਬਿਨ ਦੇਖਿਆ ਕਰ।
ਨਿਸ਼ਾਨ ਵੇਖ ਕੇ ਅਸੀਂ ਨਿਹਚਾ ਨਹੀਂ ਕਰਨੀ, ਅਸੀਂ ਬਿਨ ਦੇਖਿਆ ਕਰਨੀ ਆ। ਹੁਣ ਅਸੀਂ ਕਹਿ ਤੇ ਦਿੰਦੇ ਆ ਬਿਨ ਦੇਖਿਆ, ਲੇਕਿਨ ਫਿਰ ਵੀ ਪਰਮੇਸ਼ਵਰ ਆਪਣੇ ਗੁਣਾਂ ਨੂੰ, ਆਪਣੇ ਗੁਣਾਂ ਨੂੰ, ਆਪਣੇ ਭੇਤਾਂ ਨੂੰ ਜ਼ਾਹਿਰ ਕਰਦਾ ਵਾ, ਸੇਵਕਾਂ ਦੇ ਵਸੀਲੇ ਸਾਡੇ ਸਾਹਮਣੇ ਆਪਣੇ ਆਪ ਨੂੰ ਪ੍ਰਗਟ ਕਰਦਾ ਵਾ। ਜਿਸ ਤਰ੍ਹਾਂ ਯਿਸੂ ਮਸੀਹ ਨੇ ਆਪਣੇ ਪਿਤਾ ਨੂੰ ਵਿਖਾਇਆ ਤੇ ਸੇਵਕ ਵੀ ਕਰਕੇ ਵਿਖਾਉਂਦੇ ਨੇ, ਤੇ ਫਿਰ ਅਸੀਂ ਨਿਹਚਾ ਕਰਨੇ ਆ। ਲੇਕਿਨ ਅਸੀਂ ਇਸ ਤਰ੍ਹਾਂ ਦੇ ਬਣ ਜਾਣਾ ਵਾ, ਇਸ ਤਰ੍ਹਾਂ ਦੇ ਬਣ ਜਾਣਾ ਵਾ ਕਿ ਸਾਨੂੰ ਵੀ ਕੋਈ ਦੇਖੇ ਤੇ ਪਰਮੇਸ਼ਵਰ ਤੇ ਨਿਹਚਾ ਲਿਆਵੇ, ਸਾਨੂੰ ਵੀ ਕੋਈ ਦੇਖੇ ਤੇ ਯਿਸੂ ਤੇ ਨਿਹਚਾ ਲਿਆਵੇ। ਬੋਲੋ, ਮੈਂ ਪਵਿੱਤਰ ਆਤਮਾ ਦਾ ਮੰਦਿਰ ਹਾਂ।
ਮੈਂ ਪਵਿੱਤਰ ਆਤਮਾ ਦਾ ਮੰਦਰ ਹਾਂ।
ਮੈਂ ਪਵਿੱਤਰ ਆਤਮਾ ਦਾ ਮੰਦਿਰ ਹਾਂ।
ਮੈਂ ਪਵਿੱਤਰ ਆਤਮਾ ਦਾ ਮੰਦਰ ਹਾਂ।
ਇਹ ਪਹਿਚਾਣ ਸਾਨੂੰ ਇੱਕੋ ਵਾਰ 'ਚ ਨਹੀਂ ਹੋ ਜਾਣੀ, ਜਿੱਦਾਂ ਜਿੱਦਾਂ ਚੱਲਦੇ ਜਾਵਾਂਗੇ ਪਹਿਚਾਣ ਸਾਨੂੰ ਹੋਈ ਜਾਵੇਗੀ। ਜਿਸ ਤਰ੍ਹਾਂ ਜਿਸ ਤਰ੍ਹਾਂ ਚੱਲਦੇ ਜਾਵਾਂਗੇ ਤੇ ਇਹ ਪਹਿਚਾਣ ਸਾਨੂੰ ਹੁੰਦੀ ਜਾਵੇਗੀ। ਇਸ ਪਹਿਚਾਣ ਦੇ ਵਾਸਤੇ ਅਸੀਂ ਮਿਹਨਤ ਕਰਨੀ ਆ ਕਿ ਸਾਨੂੰ ਜਿੰਨਾ ਜ਼ਿਆਦਾ ਸਿੱਖੋਗੇ ਓਨਾ ਜ਼ਿਆਦਾ ਪਹਿਚਾਣ ਹੋਵੇਗੀ। ਜਿੰਨਾ ਜ਼ਿਆਦਾ ਸਿੱਖੋਗੇ ਓਨਾ ਜ਼ਿਆਦਾ ਵਚਨ ਦੀ, ਓਨਾ ਜ਼ਿਆਦਾ ਪਰਮੇਸ਼ਵਰ ਦੀ ਪਹਿਚਾਣ ਹੋਵੇਗੀ ਤੇ ਓਨਾ ਜ਼ਿਆਦਾ ਅਸੀਂ ਵਚਨ ਤੇ ਅਮਲ ਕਰ ਸਕਦੇ ਹਾਂ। ਨਹੀਂ ਤੇ ਬੜਾ ਔਖਾ ਹੁੰਦਾ ਵਾ ਫੈਸਲੇ ਲੈਣਾ, ਕਿਉਂਕਿ ਸਾਡੇ ਮਨ 'ਚ ਡਰ ਹੀ ਇੰਨਾ ਹੁੰਦਾ ਵਾ ਨਾ, ਸਮਾਜ ਦਾ, ਦੁਨੀਆ ਦਾ ਡਰ ਹੀ ਇੰਨਾ ਹੁੰਦਾ ਕਿ ਅਸੀਂ ਉਹਦੇ ਤੋਂ ਇੱਧਰ ਹੋ ਕੇ ਚੱਲ ਹੀ ਨਹੀਂ ਸਕਦੇ। ਇਹ ਸੱਚ ਆ। ਦਲੇਰੀ ਤਾਂ ਮਿਲਣੀ ਆ। ਇੱਥੇ ਤਾਂ ਤੁਸੀਂ ਵਚਨ ਸੁਣ ਲੈਂਦੇ ਹੋ ਨਾ ਆਰਾਮ ਦੇ ਨਾਲ, ਲੇਕਿਨ ਜਦੋਂ ਫੈਸਲੇ ਲੈਣੇ ਹੁੰਦੇ ਤਾਂ ਤੁਸੀਂ ਹਾਰ ਕੇ ਆਉਂਦੇ ਹੋ।
ਹਾਰਨੇ ਕਿਉਂ ਵਾ? ਅੰਦਰ ਡਰ ਹੁੰਦਾ ਵਾ। ਬੋਲੋ। ਇੱਥੇ ਸੁਣ ਲੈਂਦੇ ਹੋ ਵਚਨ ਤੇ ਵਚਨ ਸੁਣ ਕੇ ਤੁਸੀਂ ਦਲੇਰ ਹੋ ਜਾਂਦੇ ਹੋ, ਬਾਅਦ ਵਿੱਚ ਹਾਰ ਜਾਂਦੇ ਹੋ। ਕਾਰਨ ਕੀ ਆ? ਅੰਦਰ ਕੀ ਹੁੰਦਾ ਵਾ? ਡਰ। ਤੇ ਉਹ ਡਰ ਉਨੀ ਦੇਰ ਤੱਕ ਖਤਮ ਨਹੀਂ ਹੋਣਾ ਜਿੰਨੀ ਦੇਰ ਤੱਕ ਪਵਿੱਤਰ ਆਤਮਾ ਦਾ ਮਸਹ ਸਾਡੇ ਕੋਲ ਨਹੀਂ ਹੋਇਆ ਤੇ ਪਵਿੱਤਰ ਆਤਮਾ ਦੇ ਚਲਾਇਆ ਅਸੀਂ ਨਹੀਂ ਚੱਲਾਂਗੇ, ਉਨੀ ਦੇਰ ਤੱਕ ਉਹ ਡਰ ਅੰਦਰ ਰਹਿਣਾ ਹੀ ਰਹਿਣਾ ਵਾ। ਤੇ ਜਦੋਂ ਪਵਿੱਤਰ ਆਤਮਾ ਸਾਨੂੰ ਦਲੇਰ ਕਰੇਗਾ ਫਿਰ ਅਸੀਂ ਕਿਸੇ ਵੀ ਗੱਲ ਤੋਂ ਨਹੀਂ ਡਰਾਂਗੇ, ਸਿਰਫ ਹੁਕਮ ਪੂਰਾ ਕਰਨ ਵੱਲ ਧਿਆਨ ਦੇਵਾਂਗੇ ਅਸੀਂ। ਕੁਛ ਵੀ ਹੋ ਜਾਏ ਹੁਕਮ ਪੂਰਾ ਕਰਨਾ ਵਾ। ਬੋਲੋ, ਇਹ ਮੈਂ ਕਰਨਾ ਪ੍ਰਭੂ ਦੇ ਵਾਸਤੇ। ਬੋਲੋ, ਹਾਂ। ਹਰ ਜਗ੍ਹਾ ਤੁਸੀਂ ਰਹਿ ਕੇ ਸੋਚੋਗੇ ਕਿ ਭਲਾ ਇਹਦੇ ਤੋਂ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਮਿਲ ਰਹੀ ਹੈ ਜਾਂ ਨਹੀਂ ਮਿਲ ਰਹੀ। ਜਿਸ ਤਰ੍ਹਾਂ ਤੁਹਾਨੂੰ ਪਿਛਲੀ ਵਾਰੀ ਕਿਹਾ ਸੀਗਾ ਕਿ ਤੁਹਾਡੇ ਪਰਿਵਾਰ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਸ਼ਾਦੀਆਂ ਹੋਣ, ਤੇ ਅੱਜ ਦੇ ਸਮੇਂ ਦੇ ਹਿਸਾਬ ਨਾਲ ਹੁਕਮ ਤੁਹਾਡੇ ਵਾਸਤੇ ਇਹ ਆ ਕਿ ਸਿਰਫ ਇੱਕ ਜਾਣਾ ਜਾਓ, ਜੇ ਜ਼ਿਆਦਾ ਮਜਬੂਰੀ ਆ ਤੇ ਕਾਫੀ ਆ। ਬੋਲੋ, ਬੋਲੋ ਤੇ ਸਹੀ। ਹਾਂ, ਤੇ ਇਹ ਹੁਕਮ ਤੁਸੀਂ ਕਰ ਹੀ ਨਹੀਂ ਸਕਦੇ ਪੂਰਾ, ਹੋ ਹੀ ਨਹੀਂ ਸਕਦਾ। ਡਰ ਕੀ ਲੱਗੇਗਾ? ਇਹ ਸੇਵਕਾਂ ਨੂੰ ਕੀ ਪਤਾ ਜਿਹੜੇ ਆਪਣੇ ਪਰਿਵਾਰ ਛੱਡ ਕੇ ਤੇ ਸਾਨੂੰ ਇੱਥੇ ਸਿਖਾਉਣ ਬੈਠੇ ਆ, ਇਹਨਾਂ ਨੂੰ ਕੀ ਪਤਾ ਕਿ ਪਰਿਵਾਰ ਕਿਸ ਤਰ੍ਹਾਂ ਚਲਾਏ ਜਾਂਦੇ ਆ। ਦੂਸਰੀ ਗੱਲ ਅਸੀਂ ਕਹਾਂਗੇ ਕਿ ਜੇ ਅਸੀਂ ਨਹੀਂ ਗਏ ਤੇ ਉਹਨਾਂ ਨੇ ਵੀ ਨਹੀਂ ਆਉਣਾ। ਵਚਨ ਕਹਿੰਦਾ ਕਿ ਤੂੰ ਬਚ ਤੇ ਤੇਰਾ ਘਰਾਣਾ ਬਚਾਇਆ ਜਾਵੇਗਾ। ਵਚਨ ਸਹੀ ਰਿਸ਼ਤਾ ਬਣਾਉਣ ਦੀ ਜਾਂਚ ਸਿਖਾਉਂਦਾ ਸਾਨੂੰ। ਕਲਾਮ ਸਾਨੂੰ ਸਹੀ ਰਿਸ਼ਤਾ ਕਿਸ ਤਰ੍ਹਾਂ ਬਣਾਇਆ ਜਾਂਦਾ ਉਹਦੀ ਜਾਂਚ ਸਿਖਾਉਂਦਾ ਵਾ। ਤੇ ਜਿਸ ਤਰ੍ਹਾਂ ਦੇ ਸਾਡੇ ਰਿਸ਼ਤੇ ਆ, ਅਸੀਂ ਇੱਕ ਦੂਸਰੇ ਨੂੰ ਵੱਢ ਵੱਢ ਕੇ ਖਾਂਦੇ ਆ। ਕਹੀਏ ਕਿ ਨਹੀਂ ਅਸੀਂ ਇਸ ਤਰ੍ਹਾਂ ਨਹੀਂ ਕਰਦੇ ਜਿਸ ਤਰ੍ਹਾਂ ਸੇਵਕ ਸੋਚ ਰਹੇ, ਸੇਵਕ ਨੂੰ ਭੁਲੇਖਾ ਵਾ। ਲੇਕਿਨ ਜਿੰਨੀ ਦੇਰ ਤੱਕ ਉਹ ਇਨਸਾਨ ਹੀ ਨਹੀਂ ਸੁਧਰਿਆ ਜਿੰਨੇ ਕੋਈ ਕੰਮ ਕਰਨਾ ਵਾ, ਤੇ ਉਹਦਾ ਕੀਤਾ ਹੋਇਆ ਕੰਮ ਕਿਸ ਤਰ੍ਹਾਂ ਸਹੀ ਹੋ ਸਕਦਾ ਵਾ? ਜਿਹੜਾ ਇਨਸਾਨ ਪਰਮੇਸ਼ਵਰ ਦੇ ਨਾਲ ਹੀ ਵਫਾਦਾਰ ਨਹੀਂ ਹੈ ਤੇ ਉਹ ਆਪਣੇ ਪਰਿਵਾਰ ਦੇ ਨਾਲ ਕਿਸ ਤਰ੍ਹਾਂ ਵਫਾਦਾਰ ਹੋ ਜਾਏਗਾ? ਹੋ ਹੀ ਨਹੀਂ ਸਕਦਾ। ਛੋਟੀਆਂ ਛੋਟੀਆਂ ਸੋਚਾਂ ਵਾ ਸਾਡੀਆਂ, ਅਗਾਂਹ ਵਧਣ ਦੀ ਕੋਈ ਸੋ- ਸੋਚ ਨਹੀਂ ਆ, ਵਚਨ ਸਿੱਖਣ ਦੀ ਕੋਈ ਸੋਚ ਨਹੀਂ ਆ ਸਾਡੇ ਅੰਦਰ। ਆਪਣੇ ਬੱਚਿਆਂ ਤੋਂ ਅਸੀਂ ਉਮੀਦ ਕਰਨੇ ਆ ਕਿ ਯਿਸੂ ਮਸੀਹ ਬਣ ਜਾਣ, ਤੇ ਸਾਡੇ ਜੈਸੇ ਲੋਕ ਨਾ ਬਾਅਦ ਵਿੱਚ ਗਿਆਨ ਦਾ ਤਮਾਸ਼ਾ ਬਣਾ ਦਿੰਦੇ ਆ। ਆਹ ਸਾਇੰਸ ਵਾਲਿਆਂ ਨੂੰ ਕੀ ਪਤਾ ਆ, ਕਹਿੰਦੇ ਮੀਂਹ ਆਉਣਾ, ਵੇਖੋ ਆਇਆ ਹੀ ਨਹੀਂ। ਉਹ ਕਦੋਂ ਪੱਕਾ ਕਹਿ ਦਿੰਦੇ ਆ ਕਿ ਆਉਣਾ ਹੀ ਆਉਣਾ ਵਾ। ਉਹਨੂੰ ਵੈਦਰ ਫੋਰਕਾਸਟਿੰਗ ਕਹਿੰਦੇ ਆ, ਯਾਨੀ ਕਿ ਅਨੁਮਾਨ ਲਗਾਉਂਦੇ ਆ। ਬੋਲੋ, ਬਾਕੀ ਤੇ ਪਰਮੇਸ਼ਵਰ ਦੇ ਹੱਥ 'ਚ ਆ, ਉਹ ਤੇ ਅਨੁਮਾਨ ਹੀ ਲਗਾਉਂਦੇ ਆ, ਤੇ ਅਸੀਂ ਤੇ ਇੰਨਾ ਅਨੁਮਾਨ ਲਗਾ ਨਹੀਂ ਸਕਦੇ।
ਅਨੁਮਾਨ ਲਗਾਉਂਦੇ ਆ।
ਸਾਨੂੰ ਤੇ ਮਤਲਬ ਇੰਨਾ ਕੁ ਵੀ ਹਿਸਾਬ ਨਹੀਂ ਆਉਂਦਾ, ਤੇ ਅਸੀਂ ਉਹ ਵਾਲਾ ਹਿਸਾਬ ਕਿਸ ਤਰ੍ਹਾਂ ਕਰ ਸਕਦੇ ਆ? ਸਗੋਂ ਫਖਰ ਜ਼ਿਆਦਾ ਕਰਨੇ ਆ, ਸਾਡਾ ਰੱਬ ਦੇਖਿਓ, ਉਹਨਾਂ ਨੇ ਕਿਹਾ ਮੀਂਹ ਪੈਣਾ, ਪਿਆ ਹੀ ਨਹੀਂ, ਦੇਖ ਲਓ।
ਜਿਹੜੀਆਂ ਜ਼ਰੂਰੀ ਗੱਲਾਂ ਨੇ ਉਹਨਾਂ ਤੇ ਧਿਆਨ ਦਿਓ। ਹਾਂ, ਆਪਣੇ ਬੱਚਿਆਂ ਨੂੰ ਗਿਆਨ ਦੀ ਇੱਜ਼ਤ ਕਰਨਾ ਵੀ ਸਿਖਾਓ ਤੇ ਆਪਣੇ ਬੱਚਿਆਂ ਨੂੰ ਗਿਆਨ ਸਿੱਖਣ ਉਹਦਾ ਮਾਹੌਲ ਵੀ ਬਣਾ ਕੇ ਸਿਖਾਓ। ਆਪਣੇ ਬੱਚਿਆਂ ਨੂੰ ਇਹੋ ਜਿਹੇ ਲੋਕਾਂ ਤੋਂ ਦੂਰ ਰੱਖੋ ਜਿਹੜੇ ਇਹਨਾਂ ਨੂੰ ਗਲਤ ਸਲਾਹਾਂ ਦੇਣ। ਦੇਖੋ, ਆਪਣਾ ਬੱਚਾ ਹੋਵੇ ਤੇ ਦੁੱਖ ਲੱਗਦਾ ਵਾ, ਬੋਲੋ, ਤੇ ਸਾਨੂੰ ਲੱਗਣਾ ਚਾਹੀਦਾ ਵਾ ਦੁੱਖ। ਇਹ ਦੁੱਖ ਵੀ ਉਦੋਂ ਲੱਗਣਾ ਵਾ ਜਦੋਂ ਪਹਿਚਾਣ ਹੋਵੇਗੀ ਸਾਨੂੰ। ਇਨਸਾਨ ਦਾ ਜਿਹੜਾ ਮਨ ਆ, ਇਹ ਇਸ ਤਰ੍ਹਾਂ ਵਾ ਜਿਸ ਤਰ੍ਹਾਂ ਕੋਈ ਵਜ਼ਨ ਵਾਲੀ ਚੀਜ਼ ਹੋਵੇ ਤੇ ਇਹਨੂੰ ਹਵਾ 'ਚ ਛੱਡ ਦਈਏ ਤੇ ਧਰਤੀ ਵੱਲ ਨੂੰ ਖਿੱਚੀ ਜਾਂਦੀ ਹੈ ਗੁਰੂਤਵਾਕਰਸ਼ਣ ਬਲ ਦੇ ਕਰਕੇ, ਗ੍ਰੈਵਿਟੇਸ਼ਨਲ ਫੋਰਸ ਕਰਕੇ। ਇਸੇ ਤਰ੍ਹਾਂ ਹੀ ਇਨਸਾਨ ਦਾ ਮਨ ਬੁਰਾਈ ਦੇ ਵੱਲ ਧੱਕਣ ਦੀ ਲੋੜ ਨਹੀਂ, ਆਪਣੇ ਆਪ ਹੀ ਚਲਾ ਜਾਂਦਾ ਵਾ, ਸਿਰਫ ਛੱਡਣ ਦੀ ਲੋੜ ਹੈ। ਬੋਲੋ। ਲੇਕਿਨ ਸੱਚ ਵੱਲ ਨੂੰ ਲੈ ਕੇ ਜਾਣਾ, ਗਿਆਨ ਵੱਲ ਨੂੰ ਲੈ ਕੇ ਜਾਣਾ, ਇਹ ਬੜਾ ਔਖਾ ਵਾ। ਤੇ ਆਪਣੇ ਆਸ-ਪਾਸ ਇਸ ਤਰ੍ਹਾਂ ਦਾ ਮਾਹੌਲ ਬਣਾਓ ਕਿ ਤੁਹਾਡੇ ਬੱਚੇ ਗਿਆਨ ਦੇ ਨਾਲ ਜੁੜੇ ਰਹਿਣ, ਸੱਚ ਦੇ ਨਾਲ ਜੁੜੇ ਰਹਿਣ, ਤੇ ਫਿਰ ਇਹਨਾਂ ਦੀ ਪੜ੍ਹਾਈ 'ਚ ਵੀ ਮਦਦ ਹੋਵੇਗੀ ਤੇ ਤੁਹਾਨੂੰ ਵੀ ਪਤਾ ਵਾ ਕਿ ਹਾਂ ਬੱਚੇ ਸਿੱਖ ਰਹੇ ਆ। ਇਸ ਕਰਕੇ ਉਹਨਾਂ ਦਾ ਧਿਆਨ ਗਿਆਨ ਦੇ ਵੱਲ ਖਿੱਚਣਾ ਵਾ, ਕੋਸ਼ਿਸ਼ ਨਹੀਂ ਕਰਨੀ, ਖਿੱਚਣਾ ਵਾ। ਇਹ ਹੁਣ ਜਵਾਨ ਬੱਚੇ ਇੱਥੇ ਬੈਠੇ ਆ ਨਾ, ਇਹ ਬਹੁਤ ਸਾਰੀਆਂ ਬੁਰੀਆਂ ਗੱਲਾਂ ਤੋਂ ਬਚੇ ਬੈਠੇ ਆ। ਇਸ ਕਰਕੇ ਬੈਠੇ ਆ ਕਿ ਸਾਡੇ ਸੰਤਾਂ ਨੇ ਸਾਡੇ ਵਾਸਤੇ ਮਿਹਨਤ ਕੀਤੀ ਹੈ ਤੇ ਇਸ ਤਰ੍ਹਾਂ ਦਾ ਮਾਹੌਲ ਉਹਨਾਂ ਨੇ ਸਾਨੂੰ ਬਣਾ ਕੇ ਦਿੱਤਾ ਵਾ। ਲੱਗੀ ਸਮਝ ਕੇ ਨਹੀਂ? ਜੇ ਇਸ ਤਰ੍ਹਾਂ ਦਾ ਮਾਹੌਲ ਨਾ ਹੁੰਦਾ ਅਸੀਂ ਅੱਜ ਤੇ ਸਾਡੇ ਬੱਚਿਆਂ ਨੇ ਅਸੀਂ ਬਚੇ ਨਹੀਂ ਸੀ ਹੋਣਾ। ਇਸ ਕਰਕੇ ਆਪਣੀ ਬਚੀ ਹੋਈ ਜ਼ਿੰਦਗੀ ਵਾਸਤੇ ਸ਼ੁਕਰਗੁਜ਼ਾਰੀ ਵੀ ਕਰਨੀ ਹੈ ਤੇ ਅੱਗੇ ਵੀ ਧਿਆਨ ਰੱਖਣਾ ਵਾ, ਬਚ ਕੇ ਰਹਿਣਾ ਵਾ। ਤੇ ਬਚਾਉਣ ਦੀ ਕੋਸ਼ਿਸ਼ ਜਿੰਨੀ ਮਰਜ਼ੀ ਕਰ ਲਓ, ਬੋਲੋ। ਹਾਂ, ਰਾਖੇ ਦਾ ਜਾਗਣਾ ਵਿਅਰਥ ਆ ਜਿੰਨੀ ਦੇਰ ਤੱਕ ਉਹ ਰਾਖੀ ਨਾ ਕਰੇ। ਉਹਨੇ ਉਦੋਂ ਕਰਨੀ ਹੈ ਜਦੋਂ ਅਸੀਂ ਉਹਦਾ ਹੁਕਮ ਮੰਨਾਂਗੇ। ਤੇ ਪਵਿੱਤਰ ਆਤਮਾ ਦਾ ਮਸਹ ਹਾਸਲ ਕਰਨ ਦੇ ਵਾਸਤੇ ਜਦੋਂ ਅਸੀਂ ਆਪ ਦਲੇਰੀ ਕਰਾਂਗੇ ਨਾ, ਜਾਂ ਆਪ ਉਧਰ ਨੂੰ ਜਾਣ ਦੀ ਮਿਹਨਤ ਕਰਾਂਗੇ, ਪਵਿੱਤਰ ਆਤਮਾ ਦੇ ਵਰਦਾਨ ਜਾਂ ਗੁਣ ਜਿਹੜੇ ਆ ਆਪਣੀ ਜ਼ਿੰਦਗੀ 'ਚ ਲਿਆਉਣ ਦੀ ਜਾਂ ਸੇਵਕ ਦੀ ਅਸੀਂ ਮਦਦ ਕਰਾਂਗੇ ਕਿ ਸੇਵਕ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਪਰਮੇਸ਼ਵਰ ਨੇ ਗੁਣ ਰੱਖੇ ਨੇ ਉਹਨਾਂ ਨੂੰ ਵਿਖਾ ਸਕੇ, ਉਹਨਾਂ ਨੂੰ ਪ੍ਰਗਟ ਕਰ ਸਕੇ। ਜਦੋਂ ਅਸੀਂ ਇਸ ਕੰਮ ਦੇ ਵਿੱਚ ਸੇਵਕ ਦੀ ਮਦਦ ਕਰਾਂਗੇ ਤੇ ਪਰਮੇਸ਼ਵਰ ਵਾਕਈ ਸਾਡੀ ਰਾਖੀ ਵੀ ਕਰੇਗਾ ਤਾਲੀਮ ਦੇ ਵਸੀਲੇ, ਪਵਿੱਤਰ ਆਤਮਾ ਦੇ ਵਸੀਲੇ। ਤੇ ਮੈਂ ਅਕਸਰ ਕਹਿੰਦਾ ਵਾਂ, ਜਦੋਂ ਮੈਂ ਵਚਨ ਨੂੰ ਪੜ੍ਹਦਾ ਵਾਂ ਜਾਂ ਦੇਖਦਾ ਵਾਂ ਜਾਂ ਇਹ ਕੰਮ ਕਰਦਾ ਵਾਂ ਸੇਵਾ ਦਾ, ਤੇ ਇਹਦੇ ਵਿੱਚ ਇੱਕ ਗੱਲ ਯਾਦ ਰੱਖਣੀ ਹੈ, ਜ਼ਿੰਦਗੀ ਬਹੁਤ ਜ਼ਿਆਦਾ ਖੂਬਸੂਰਤ ਆ, ਪਰਮੇਸ਼ਵਰ ਨੇ ਬਣਾਈ ਹੈ, ਵੀਰਾਨ ਨਹੀਂ ਬਣਾਈ, ਬਹੁਤ ਜ਼ਿਆਦਾ ਖੂਬਸੂਰਤ ਆ, ਬਹੁਤ ਜ਼ਿਆਦਾ ਆਨੰਦ ਵਾਲਾ ਵਾ ਇਹ ਜੀਵਨ। ਲੇਕਿਨ ਉਹਦੀ ਮਰਜ਼ੀ ਨਾਲ ਚੱਲਾਂਗੇ ਤੇ ਆਨੰਦ ਆਵੇਗਾ, ਵਧੀਆ ਲੱਗੇਗਾ।
ਜੇ ਆਪਣੀ ਮਰਜ਼ੀ ਨਾਲ ਚੱਲਾਂਗੇ ਤੇ ਫਿਰ ਇਸੇ ਜ਼ਿੰਦਗੀ ਨੂੰ ਨਰਕ ਵੀ ਕਿਹਾ ਜਾਂਦਾ ਵਾ। ਕੀ ਕਿਹਾ ਜਾਂਦਾ? ਨਰਕ। ਨਾ ਸੁਬਹ ਸ਼ਾਂਤੀ ਤਸੱਲੀ, ਨਾ ਦੁਪਹਿਰੇ, ਨਾ ਰਾਤ, ਨਾ ਸ਼ਾਮ ਨੂੰ, ਨਾ ਸੌਣ ਲੱਗੇ। ਸਿਰਫ ਉਹਦੀ ਮਰਜ਼ੀ ਨੂੰ ਪੂਰਾ ਕਰੋ ਤੇ ਇਹ ਜ਼ਿੰਦਗੀ ਦਾ ਜਿਹੜਾ ਰਸ ਵਾ ਜਾਂ ਆਨੰਦ ਵਾ, ਉਹਨੂੰ ਲਓ। ਤੇ ਉਹ ਜਿਹੜੀ ਖੁਸ਼ੀ ਆ, ਬਿਨਾਂ ਪਵਿੱਤਰ ਆਤਮਾ ਤੋਂ ਨਹੀਂ ਮਿਲਦੀ। ਆਖਰ ਦੇ ਵਿੱਚ, ਮੈਂ ਪਵਿੱਤਰ ਆਤਮਾ ਦਾ ਮੰਦਿਰ ਹਾਂ।
ਮੈਂ ਪਵਿੱਤਰ ਆਤਮਾ ਦਾ ਮੰਦਰ ਹਾਂ।
ਮੇਰੇ ਵਿੱਚ ਯਿਸੂ ਜੈਸੀ ਗੈਰਤ ਹੋਣੀ ਚਾਹੀਦੀ ਹੈ।
ਮੇਰੇ ਵਿੱਚ ਯਿਸੂ ਜੈਸੀ ਗੈਰਤ ਹੋਣੀ ਚਾਹੀਦੀ ਹੈ।
ਮੇਰੇ ਮਨ ਦੇ ਵਿੱਚ ਜੇ ਕੋਈ ਬੁਰੀ ਚੀਜ਼ ਆ ਜਾਏ ਤੇ ਵਚਨ ਦੀ ਰੱਸੀ ਲਓ, ਕੋੜਾ ਵੱਟੋ ਤੇ ਉਹਨੂੰ ਬਾਹਰ ਕੱਢੋ। ਬਿਠਾ ਕੇ ਨਾ ਰੱਖੋ ਆਪਣੇ ਮਨ 'ਚ। ਆ ਗਈ, ਆ ਗਈ, ਜਿਹੜੀ ਆ ਗਈ ਆ, ਬਿਠਾ ਕੇ ਨਾ ਰੱਖੋ, ਕੋੜਾ ਵੱਟੋ, ਗੈਰਤ ਰੱਖੋ ਆਪਣੇ ਮਨ ਦੇ ਵਿੱਚ, ਉਹ ਬੁਰੀ ਚੀਜ਼ ਨੂੰ ਬਾਹਰ ਕੱਢੋ। ਉਹ ਹੋਣੀ ਆ ਜਦੋਂ ਵਚਨ ਸਿੱਖਣ ਵਾਸਤੇ ਅਸੀਂ ਆਵਾਂਗੇ। ਕਾਹਦੇ ਵਾਸਤੇ?
ਵਚਨ ਸਿੱਖਣ ਵਾਸਤੇ ਆਵਾਂਗੇ।
ਵਚਨ ਸਾਨੂੰ ਤੋੜਦਾ ਵਾ, ਸਾਨੂੰ ਆਪਣੀ ਸ਼ਕਲ, ਆਪਣੀ ਸੂਰਤ ਦਿਖਾਉਂਦਾ ਵਾ ਕਿ ਤੁਸੀਂ ਬਣਨਾ ਪਰਮੇਸ਼ਵਰ ਜੈਸੇ ਆ। ਅਸੀਂ ਕਿਹੜਾ ਮੰਦਿਰ ਆ? ਪਵਿੱਤਰ ਆਤਮਾ ਦਾ। ਬੋਲੋ, ਮੈਂ ਪਵਿੱਤਰ ਆਤਮਾ ਦਾ ਮੰਦਿਰ ਹਾਂ।
ਮੈਂ ਪਵਿੱਤਰ ਆਤਮਾ ਦਾ ਮੰਦਰ ਹਾਂ।
ਜਿੰਨੀ ਦੇਰ ਤੱਕ ਪਰਮੇਸ਼ਵਰ ਦੀ ਪਹਿਚਾਣ ਨਾ ਨਾ ਹੋਈ ਤੇ ਆਪਣੀ ਵੀ ਨਹੀਂ ਹੋਣੀ ਕਿ ਮੈਂ ਕਿੰਨਾ ਕੀਮਤੀ ਆ, ਮੇਰੀ ਜ਼ਿੰਦਗੀ ਕਿੰਨੀ ਕੀਮਤੀ ਆ। ਇਸ ਕਰਕੇ ਪਰਮੇਸ਼ਵਰ ਦੀ ਪਹਿਚਾਣ ਵਿੱਚ ਸੰਗਤ ਕਰਦੇ ਕਰਦੇ ਅੱਗੇ ਵਧਦੇ ਜਾਓ, ਆਪਣੀ ਜ਼ਿੰਦਗੀ ਦੀ ਵੀ ਬਹੁਤ ਜ਼ਿਆਦਾ ਪਹਿਚਾਣ ਹੋਵੇਗੀ ਤੁਹਾਨੂੰ। ਤੇ ਫਿਰ ਜ਼ਿੰਦਗੀ ਜੀਣ ਦਾ ਆਨੰਦ ਤੇ ਮਜ਼ਾ ਉਹ ਤੁਸੀਂ ਦੇਖੋਗੇ। ਫਿਰ ਉਹ ਖੁਸ਼ੀ ਹੋਵੇਗੀ ਜਿਹਦੇ ਵਿਖੇ ਵਚਨ 'ਚ ਲਿਖਿਆ ਵਾ, "प्रभु में सदा आनंदित रहो, मैं फिर कहता हूँ, आनंदित रहो।" ਹੱਥ ਉਠਾ ਕੇ ਅੱਜ ਦੇ ਵਚਨਾਂ ਦੇ ਵਾਸਤੇ ਤਾਰੀਫ ਕਰਾਂਗੇ।
ਤਾਰੀ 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 ਤਾਰੀ।